ਯਾਰ, ਸਾਨੂੰ ਨਾ ਰੋਜ਼ 5 ਤੋਂ 10 ਡੀਐਮਸ ਇਦਾਂ ਦੇ ਆਉਂਦੇ ਆ ਵੀ ਸਟਾਕ ਮਾਰਕੀਟ ਸ਼ੁਰੂ ਕਰਨਾ ਹੈ, ਬਟ ਕਰੀਏ ਕਿਵੇਂ? ਤੇ ਕੁਝ ਲੋਕ ਕਹਿੰਦੇ ਆ ਵੀ ਸਟਾਕ ਮਾਰਕੀਟ ਦਾ ਕੋਈ ਕੋਰਸ ਜੁਆਇਨ ਕਰ ਲਓ, ਬੇਸਿਕ ਸਿੱਖ ਲਓ, ਫਿਰ ਉਸ ਤੋਂ ਬਾਅਦ ਟ੍ਰੇਡਿੰਗ ਕਰੋ। ਪਰ ਸੱਚ ਦੱਸਾਂ ਤਾਂ ਥਿਊਰੀ ਤੋਂ ਸਿਰਫ ਥਿਊਰੀ ਮਿਲੇਗੀ। ਅਸਲੀ ਪਤਾ ਤੁਹਾਨੂੰ ਉਦੋਂ ਹੀ ਲੱਗੇਗਾ ਜਦੋਂ ਅਸਲੀ 'ਚ ਜਾ ਕੇ ਸਟਾਕ ਮਾਰਕੀਟ 'ਚ ਸਿੱਧਾ ਹੱਥ ਪਾਉਂਗੇ। ਪਰ ਸਿੱਧੇ ਹੀ ਅਸਲੀ ਪੈਸੇ ਦੇ ਨਾਲ ਟ੍ਰੇਡਿੰਗ ਕਰਨਾ ਬਹੁਤ ਰਿਸਕੀ ਵੀ ਹੋ ਸਕਦਾ ਹੈ। ਇਸੇ ਲਈ ਪੇਪਰ ਟ੍ਰੇਡਿੰਗ ਜਾਂ ਵਰਚੁਅਲ ਟ੍ਰੇਡਿੰਗ ਕਾਫੀ ਹੈਲਪਫੁਲ ਹੋ ਸਕਦਾ ਹੈ। ਇਹਦੇ ਵਿੱਚ ਤੁਹਾਨੂੰ ਇੱਕ ਸਰਟਨ ਅਮਾਉਂਟ ਵਰਚੁਅਲ ਮਨੀ ਦੇ ਤੌਰ ਤੇ ਮਿਲ ਜਾਂਦਾ ਹੈ, ਜਿਹੜਾ ਕਿ 10 ਲੱਖ ਤੋਂ ਲੈ ਕੇ 1 ਕਰੋੜ ਤੱਕ ਹੋ ਸਕਦਾ ਹੈ, ਤੇ ਜਿਹਦੇ ਨਾਲ ਤੁਸੀਂ ਰੀਅਲ ਮਾਰਕੀਟ ਦੀ ਤਰ੍ਹਾਂ ਹੀ ਟ੍ਰੇਡਿੰਗ ਕਰਕੇ ਪ੍ਰੈਕਟਿਸ ਕਰ ਸਕਦੇ ਹੋ। ਨਜ਼ਾਰਾ ਵੀ ਆਊਗਾ, ਰਿਸਕ ਵੀ ਜ਼ੀਰੋ ਆ, ਤੇ ਸਭ ਤੋਂ ਵੱਡੀ ਗੱਲ ਹੈ, ਜੇਕਰ ਤੁਹਾਡੀ ਕੋਈ ਸਟ੍ਰੈਟਜੀ ਫੇਲ ਵੀ ਹੋ ਗਈ ਤਾਂ ਅਸਲੀ ਪੈਸੇ ਦੇ ਲਾਸ ਹੋਣ ਦਾ ਕੋਈ ਝੰਜਟ ਹੀ ਨਹੀਂ। ਇੰਡੀਆ ਦੇ ਵਿੱਚ 100 ਤੋਂ ਵੱਧ ਪਲੇਟਫਾਰਮ ਨੇ ਪੇਪਰ ਟ੍ਰੇਡਿੰਗ ਦੇ ਲਈ, ਬਟ ਤੁਹਾਡੇ ਲਈ ਉਹ ਸਾਰੀ ਰਿਸਰਚ ਅਸੀਂ ਈਜ਼ੀ ਕਰ ਲਈ ਹੈ, ਸਾਰਾ ਕੁਝ ਐਕਸਪਲੋਰ ਕਰ ਲਿਆ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਟੌਪ ਦੇ 5 ਪਲੇਟਫਾਰਮ ਦੱਸੂੰਗਾ ਜਿਹੜੇ ਜ਼ਿਆਦਾ ਬਿਗਨਰ ਫਰੈਂਡਲੀ ਨੇ, ਹੈਲਪਫੁਲ ਨੇ ਤੇ ਯੂਜ਼ਰ ਫਰੈਂਡਲੀ ਨੇ। ਸੋ ਸਭ ਤੋਂ ਪਹਿਲੇ ਨੰਬਰ ਤੇ ਆਉਂਦਾ ਫਰੰਟ ਪੇਜ। ਫਰੰਟ ਪੇਜ 2025 ਦੇ ਵਿੱਚ ਪੇਪਰ ਟ੍ਰੇਡਿੰਗ ਦੇ ਲਈ ਸਭ ਤੋਂ ਵਧੀਆ ਆਪਸ਼ਨ ਨਿਕਲ ਕੇ ਸਾਹਮਣੇ ਆਉਂਦਾ ਹੈ, ਫਿਰ ਚਾਹੇ ਕੋਈ ਬਿਲਕੁਲ ਨਿਊ ਹੋਵੇ ਜਾਂ ਫਿਰ ਕੋਈ ਸੀਜ਼ਨਲ ਟ੍ਰੇਡਰ। ਫਰੰਟ ਪੇਜ ਦਾ ਸਭ ਤੋਂ ਵੱਡਾ USP ਇਹ ਹੈ ਵੀ ਸਿਰਫ ਇਹ ਇੱਕ ਟ੍ਰੇਡਿੰਗ ਐਪ ਨਹੀਂ ਹੈ, ਇਹ ਇੱਕ ਪੂਰਾ ਕਮਿਊਨਿਟੀ ਬੇਸਡ ਈਕੋਸਿਸਟਮ ਹੈ, ਜਿੱਥੇ ਕਿ ਤੁਸੀਂ ਆਪਣੀ ਟ੍ਰੇਡਸ ਦੂਜਿਆਂ ਨਾਲ ਸ਼ੇਅਰ ਕਰ ਸਕਦੇ ਹੋ, ਦੂਜਿਆਂ ਦੇ ਟ੍ਰੇਡਸ ਦੇਖ ਸਕਦੇ ਹੋ ਤੇ ਉਹਨਾਂ ਦੇ ਐਕਸਪੀਰੀਅੰਸ ਤੋਂ ਸਿੱਖ ਵੀ ਸਕਦੇ ਹੋ। ਜਿਹੜਾ ਕਮਿਊਨਿਟੀ ਐਂਗਲ ਹੈ, ਇਹ ਫਰੰਟ ਪੇਜ ਨੂੰ ਨਾ ਬੜਾ ਅਲੱਗ ਬਣਾ ਦਿੰਦਾ ਹੈ। ਤੁਸੀਂ ਆਪਣੀ ਪ੍ਰੋਫਾਈਲ ਤੇ ਪੋਸਟ, ਫੋਟੋਜ਼, ਮੀਮਸ ਇਹ ਸਾਰਾ ਕੁਝ ਪਾ ਸਕਦੇ ਹੋ ਜੋ ਕਿ ਟ੍ਰੇਡਿੰਗ ਦੇ ਰਿਲੇਟਡ ਹੋਵੇ। ਸਟਾਕਸ, ਕਮੋਡਿਟੀਜ਼, ਕਰੰਸੀਜ਼, ਇਹਨਾਂ ਸਾਰਿਆਂ ਬਾਰੇ ਡਿਸਕਸ ਕਰ ਸਕਦੇ ਹੋ, ਜੋਕਸ ਲਿਖ ਸਕਦੇ ਹੋ, ਟਿਪਸ ਮਿਲ ਸਕਦੀਆਂ ਨੇ। ਇਹ ਸਾਰਾ ਕੁਝ ਇਸ ਕਮਿਊਨਿਟੀ ਤੇ ਚੱਲਦਾ ਹੈ। ਹੁਣ ਇਹ ਜਿਹੜੀ ਫਰੰਟ ਪੇਜ ਐਪ ਹੈ, ਇੱਥੇ ਤੁਸੀਂ ਸਟਾਕਸ, ਆਪਸ਼ਨਸ, ਕਮੋਡਿਟੀਜ਼ ਇਹਨਾਂ ਚੀਜ਼ਾਂ ਦੇ ਵਿੱਚ ਵਧੀਆ ਟ੍ਰੇਡ ਕਰ ਸਕਦੇ ਹੋ। ਤੇ ਵਧੀਆ ਗੱਲ ਇਹ, ਇਸ ਐਪ ਤੇ ਰੀਅਲ ਟਾਈਮ ਡਾਟਾ ਤੇ ਚਾਰਟਸ ਅਵੇਲੇਬਲ ਹੁੰਦੇ ਆ, ਜਿਹਦੇ ਨਾਲ ਤੁਸੀਂ ਮਾਰਕੀਟ ਨੂੰ ਹੋਰ ਵਧੀਆ ਤਰੀਕੇ ਨਾਲ ਟਰੈਕ ਕਰ ਸਕਦੇ ਹੋ। ਮਾਰਕੀਟ ਇਨਸਾਈਟਸ, ਪੋਸਟ, ਇਹ ਸਾਰੀਆਂ ਅਪਡੇਟਸ ਫੀਡ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਫਰੰਟ ਪੇਜ ਐਪ ਤੇ ਜਿੱਦਾਂ ਹੀ ਤੁਸੀਂ ਸਾਈਨ ਅਪ ਕਰਦੇ ਹੋ, ਤੁਹਾਨੂੰ 10 ਲੱਖ ਦਾ ਵਰਚੁਅਲ ਕੈਸ਼ ਮਿਲ ਜਾਂਦਾ ਹੈ, ਜਿਹਦੇ ਨਾਲ ਤੁਸੀਂ ਆਪਣੀ ਸਟ੍ਰੈਟਜੀਜ਼ ਟੈਸਟ ਕਰ ਸਕਦੇ ਹੋ। ਤੇ ਵਧੀਆ ਗੱਲ ਇਹ ਹੈ ਵੀ ਜੇ ਕਦੇ ਕੋਈ ਗੜਬੜ ਹੋ ਵੀ ਜਾਵੇ ਤਾਂ ਰੀਸੈਟ ਕਰੋ ਤੇ ਫਿਰ ਤੋਂ ਸ਼ੁਰੂ ਹੋ ਜਾਓ। ਫਰੰਟ ਪੇਜ ਤੇ ਤੁਸੀਂ ਸਿਰਫ ਐਪ ਤੇ ਟ੍ਰੇਡਿੰਗ ਕਰ ਸਕਦੇ ਹੋ ਤੇ ਅੱਜ ਦੀ ਡੇਟ ਤੱਕ ਇੱਥੇ 10 ਲੱਖ ਤੋਂ ਵੱਧ ਇਨਵੈਸਟਰਸ ਟ੍ਰੇਡ ਕਰ ਰਹੇ ਆ। ਫਰੰਟ ਪੇਜ ਦੀ ਇੱਕ ਰੇਟਿੰਗ ਦੀ ਗੱਲ ਕਰਾਂ ਤਾਂ ਉਹ 4.3 ਚੱਲ ਰਹੀ ਹੈ, ਜੋ ਕਿ ਇਸ ਕੈਟਾਗਰੀ ਦੇ ਵਿੱਚ ਕਾਫੀ ਡੀਸੈਂਟ ਹੈ। ਬਸ ਇਹਦੇ ਵਿੱਚ ਮੈਨੂੰ ਦੋ ਹੀ ਕਮੀਆਂ ਲੱਗੀਆਂ। ਪਹਿਲੀ ਤਾਂ ਇਹ ਕਿ ਫਰੰਟ ਪੇਜ ਤੇ ਐਜੂਕੇਸ਼ਨਲ ਰਿਸੋਰਸਸ ਦੀ ਕਮੀ ਹੈ। ਜਿਹੜੇ ਨਵੇਂ ਟ੍ਰੇਡਰਸ ਨੇ, ਉਹਨਾਂ ਨੂੰ ਡਿਟੇਲ ਟਿਊਟੋਰੀਅਲਸ ਜਾਂ ਫਿਰ ਵੈਬੀਨਾਰਸ ਦੀ ਜ਼ਰੂਰਤ ਹੋ ਸਕਦੀ ਹੈ, ਜੋ ਕਿ ਐਪ ਤੇ ਹਜੇ ਤੱਕ ਉਨੇ ਕੰਪਰੀਹੈਂਸਿਵ ਨਹੀਂ ਹੈ। ਤੇ ਦੂਜੀ ਗੱਲ ਇਹ ਹੈ ਵੀ ਕਸਟਮਾਈਜੇਸ਼ਨ ਦੇ ਆਪਸ਼ਨ ਬੜੇ ਲਿਮਟਿਡ ਨੇ। ਯੂਜ਼ਰਸ ਨੂੰ ਆਪਣਾ ਜਿਹੜਾ ਡੈਸ਼ਬੋਰਡ ਹੈ, ਉਹ ਪਰਸਨਲਾਈਜੇਸ਼ਨ ਦੇ ਜਿਹੜੇ ਆਪਸ਼ਨ ਦੀ ਫਲੈਕਸੀਬਿਲਿਟੀ ਉਹ ਬਹੁਤ ਘੱਟ ਮਿਲਦੀ ਹੈ। I think ਉਹ ਫਲੈਕਸੀਬਿਲਿਟੀ ਹੋਣੀ ਚਾਹੀਦੀ ਹੈ ਤਾਂ ਕਿ ਜਿਹੜਾ ਯੂਜ਼ਰ ਹੈ ਉਹ ਆਪਣੀ ਟ੍ਰੇਡਿੰਗ ਸਟਾਈਲ ਦੇ ਹਿਸਾਬ ਨਾਲ ਆਪਣਾ ਜਿਹੜਾ ਇੰਟਰਫੇਸ ਆ ਉਹ ਸੈੱਟ ਕਰ ਸਕੇ। ਚਲੋ ਹੁਣ ਆਪਾਂ ਦੇਖਦੇ ਹਾਂ ਸੈਕੰਡ ਆਪਸ਼ਨ, ਤੇ ਉਹ ਹੈ ਮਨੀ ਕੰਟਰੋਲ ਦਾ ਮਨੀ ਬਾਈ। ਮਨੀ ਬਾਈ ਇੱਕ ਵੈਬ ਓਨਲੀ ਪਲੇਟਫਾਰਮ ਹੈ, ਯਾਨੀ ਕਿ ਇਹਦੀ ਕੋਈ ਐਪ ਨਹੀਂ ਹੈ। ਤੇ ਜਦੋਂ ਹੀ ਤੁਸੀਂ ਮਨੀ ਬਾਈ ਤੇ ਰਜਿਸਟਰ ਕਰਦੇ ਹੋ, ਤੁਹਾਨੂੰ 1 ਕਰੋੜ ਦਾ ਵਰਚੁਅਲ ਕੈਸ਼ ਮਿਲ ਜਾਂਦਾ ਹੈ ਤੇ ਇਹਦੇ ਨਾਲ ਨਾਲ ਤੁਹਾਨੂੰ 1 ਕਰੋੜ ਦੀ ਇੰਟਰਾਡੇ ਲਿਮਿਟ ਵੀ ਮਿਲ ਜਾਂਦੀ ਹੈ।
ਤੇ ਮਨੀ ਬਾਈ ਤੇ ਤੁਸੀਂ stocks, derivatives, commodities, currencies, mutual fund, FD ਕਿਤੇ ਵੀ ਇਨਵੈਸਟ ਕਰ ਸਕਦੇ ਹੋ। ਤੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਮਨੀ ਬਾਈ ਰੀਅਲ ਸਟਾਕ ਮਾਰਕੀਟ ਵਾਲੀ ਫੀਲ ਦਿੰਦਾ ਹੈ, ਤੇ ਇਹਦੇ ਦੋ ਰੀਜ਼ਨਸ ਨੇ। ਪਹਿਲੀ ਗੱਲ ਤਾਂ ਇਹ ਵੀ ਮਨੀ ਬਾਈ ਰੀਅਲ ਟਾਈਮ ਸਟਾਕ ਮਾਰਕੀਟ ਦਾ ਡਾਟਾ ਯੂਜ਼ ਕਰਦਾ, ਉਹ ਵੀ ਬਿਨਾਂ ਕਿਸੇ ਲੈਗ ਦੇ। ਤੇ ਦੂਜੀ ਗੱਲ ਇਹ ਹੈ, ਜੋ ਕਿ ਕਾਫੀ ਇੰਪੋਰਟੈਂਟ ਵੀ ਹੈ, ਵੀ ਜਿਵੇਂ ਤੁਸੀਂ ਕੋਈ ਆਰਡਰ ਪਲੇਸ ਕਰਦੇ ਹੋ, ਰੀਅਲ ਇਨਵੈਸਟਿੰਗ ਦੇ ਵਿੱਚ ਜਿਵੇਂ ਹੁੰਦਾ, ਉੱਥੇ ਤੁਹਾਡੇ ਬ੍ਰੋਕਰੇਜ ਜਾਂ STT ਦੇ ਚਾਰਜੇਸ ਕੱਟਦੇ ਆ। ਇਹਦੇ ਨਾਲ ਤੁਹਾਨੂੰ ਇਹ ਪਤਾ ਲੱਗ ਜਾਂਦਾ ਵੀ ਸਟਾਕ ਮਾਰਕੀਟ ਦੇ ਵਿੱਚ ਨਾ ਹਰ ਇੱਕ ਐਕਸ਼ਨ ਦੀ ਇੱਕ ਕਾਸਟ ਹੈ। ਮਨੀ ਬਾਈ ਦੇ ਵਿੱਚ ਬਹੁਤ ਸਾਰੇ ਇਨਵੈਸਟਮੈਂਟ ਚੈਲੰਜਸ ਚੱਲਦੇ ਰਹਿੰਦੇ ਆ, ਜਿਨ੍ਹਾਂ ਦੇ ਵਿੱਚ ਪਾਰਟਿਸਿਪੇਟ ਕਰਕੇ ਤੁਸੀਂ ਪੈਸੇ ਕਮਾ ਸਕਦੇ ਹੋ। ਮਨੀ ਬਾਈ ਦੇ ਵਿੱਚ ਇੱਕ ਲੀਡਰ ਡੈਸ਼ਬੋਰਡ ਵੀ ਹੁੰਦਾ, ਜੋ ਹਰ 20 ਮਿੰਟ ਦੇ ਬਾਅਦ ਅਪਡੇਟ ਹੁੰਦਾ ਹੈ। ਤੁਸੀਂ ਉਹਨਾਂ ਲੀਡਰਸ ਨੂੰ ਦੇਖ ਸਕਦੇ ਹੋ ਵੀ ਉਹ ਕੀ ਅਲੱਗ ਕਰ ਰਹੇ ਆ, ਤੇ ਉਹਦੇ ਅਕੋਰਡਿੰਗ ਤੁਸੀਂ ਆਪਣੀ ਸਟ੍ਰੈਟਜੀਜ਼ ਚੇਂਜ ਵੀ ਕਰ ਸਕਦੇ ਹੋ। ਮਨੀ ਬਾਈ ਇੱਕ ਕਾਫੀ ਯੂਜ਼ਰ ਫਰੈਂਡਲੀ ਐਪ ਹੈ, ਸਪੈਸ਼ਲੀ ਫਾਰ ਬਿਗਨਰਸ ਦੇ ਲਈ, ਤੇ ਜਿਹਨੂੰ ਹਜੇ ਸਟਾਕ ਮਾਰਕੀਟ ਦਾ ਕੋਈ ਆਈਡੀਆ ਨਹੀਂ ਹੈ, ਉਹਨੂੰ ਆਪਣੀ ਜਰਨੀ ਸ਼ੁਰੂ ਕਰਨ ਦੇ ਲਈ ਮੇਰੇ ਖਿਆਲ ਨਾਲ ਮਨੀ ਬਾਈ ਇੱਕ ਵਧੀਆ ਪਲੇਟਫਾਰਮ ਹੋ ਸਕਦਾ ਹੈ। ਹੁਣ ਵੈਸੇ ਤਾਂ ਮਨੀ ਬਾਈ ਇੱਕ ਵਧੀਆ ਪਲੇਟਫਾਰਮ ਹੈ ਹੀ, ਬਟ ਇਹਦਾ ਇੱਕੋ ਹੀ ਡਿਸਐਡਵਾਂਟੇਜ ਹੈ ਕਿ ਇਹਦੇ ਵਿੱਚ ਟੈਕਨੀਕਲ ਇਸ਼ੂਜ਼ ਬਹੁਤ ਫ੍ਰੀਕੁਐਂਟਲੀ ਆ ਜਾਂਦੇ ਆ, ਜਿਵੇਂ ਕਿ ਲੈਗਿੰਗ ਜਾਂ ਫਿਰ ਡਾਟਾ ਅਪਡੇਟ ਹੋਣ ਦੇ ਵਿੱਚ ਡਿਲੇ। ਤੇ ਇਹ ਚੀਜ਼ ਤੁਹਾਡੇ ਟ੍ਰੇਡਿੰਗ ਐਕਸਪੀਰੀਅੰਸ ਨੂੰ ਥੋੜ੍ਹਾ ਜਿਹਾ ਖਰਾਬ ਕਰ ਸਕਦੀ ਹੈ, ਸਪੈਸ਼ਲੀ ਜਦੋਂ ਤੁਸੀਂ ਰੀਅਲ ਟਾਈਮ ਡਾਟਾ ਤੇ ਡਿਪੈਂਡ ਹੁੰਦੇ ਹੋ। ਸੋ ਆਲਰਾਈਟ, ਇਸ ਤੋਂ ਬਾਅਦ ਸਾਡਾ ਤੀਜਾ ਆਪਸ਼ਨ ਹੈ DSIJ, ਯਾਨੀ ਕਿ ਦਲਾਲ street investment journal. DSIJ one of the oldest running magazine ਹੈ ਇਨਵੈਸਟਿੰਗ ਤੇ, ਜੋ ਕਿ ਬੰਬੇ ਸਟਾਕ ਐਕਸਚੇਂਜ ਦੇ ਨਾਲ ਐਸੋਸੀਏਸ਼ਨ 'ਚ ਹੈ। DSIJ ਇੱਕ ਸਟਾਕ ਮਾਰਕੀਟ ਚੈਲੰਜ ਰਨ ਕਰਦਾ ਹੈ, ਜਿੱਥੇ ਕਿ ਤੁਹਾਨੂੰ 10 ਲੱਖ ਤੱਕ ਦਾ ਵਰਚੁਅਲ ਕੈਸ਼ ਦੇ ਦਿੱਤਾ ਜਾਂਦਾ ਹੈ ਤੇ ਤੁਸੀਂ ਉਹਨਾਂ ਪੈਸਿਆਂ ਦੇ ਨਾਲ ਆਪਣਾ ਇੱਕ ਪੋਰਟਫੋਲੀਓ ਬਣਾਉਣਾ ਹੁੰਦਾ ਹੈ। ਮਨੀ ਬਾਈ ਦੀ ਤਰ੍ਹਾਂ DSIJ ਦੇ ਵਿੱਚ ਵੀ ਤੁਸੀਂ stocks, commodities, future and options, currencies, ਇਹਨਾਂ ਸਾਰਿਆਂ ਦੇ ਵਿੱਚ ਟ੍ਰੇਡ ਕਰ ਸਕਦੇ ਹੋ। ਹੁਣ ਵੈਸੇ ਤਾਂ ਇਹ ਬਿਗਨਰਸ ਦੇ ਲਈ ਇੱਕ ਕਾਫੀ ਵਧੀਆ ਐਪ ਹੈ, ਬਟ ਇਹਦੀਆਂ ਕੁਝ ਡਾਊਨਸਾਈਡਸ ਮੈਨੂੰ ਲੱਗੀਆਂ। ਪਹਿਲੀ ਚੀਜ਼ ਤਾਂ ਮੈਨੂੰ ਇਹ ਲੱਗੀ ਵੀ ਜਿਹੜਾ ਇਹਦਾ ਇੰਟਰਫੇਸ ਹੈ ਨਾ, ਉਹ ਥੋੜ੍ਹਾ ਜਿਹਾ ਪੁਰਾਣਾ ਹੋ ਚੁੱਕਿਆ ਤੇ ਕਈ ਵਾਰੀ ਐਪ ਹੈਂਗ ਵੀ ਹੁੰਦਾ ਰਹਿੰਦਾ ਹੈ। ਕਈ ਵਾਰੀ ਤਾਂ ਇੱਦਾਂ ਲੱਗਦਾ ਹੈ ਵੀ ਜਿਵੇਂ ਐਪ ਬਣਾ ਕੇ ਛੱਡਤੀ ਹੈ, ਉਸ ਤੋਂ ਬਾਅਦ ਉਹਨੂੰ ਅਪਡੇਟ ਕਰਨ ਦਾ ਕੋਈ ਖਿਆਲ ਨਹੀਂ ਆਇਆ। ਤੇ ਦੂਜੀ ਡਾਊਨਸਾਈਡ ਇਹਦੀ ਇਹ ਹੈ ਵੀ ਸਟਾਕ ਪ੍ਰਾਈਸਿਸ ਜਿਹੜੇ ਆ ਉਹ ਰੀਅਲ ਟਾਈਮ ਅਪਡੇਟ ਨਹੀਂ ਹੁੰਦੇ, ਉਹਨਾਂ 'ਚ ਹਮੇਸ਼ਾ ਕੁਝ ਮਿੰਟ ਦਾ ਨਾ ਲੈਗ ਰਹਿੰਦਾ ਹੈ। ਹੁਣ ਇਹ ਨਹੀਂ ਪਤਾ ਵੀ ਇਹ ਲੈਗ ਐਪ ਦੇ ਸਲੋ ਹੋਣ ਕਰਕੇ ਹੈ ਜਾਂ ਫਿਰ ਕੋਈ ਹੋਰ ਇਸ਼ੂ ਹੈ, ਬਟ ਜਿਹੜਾ ਇਹ ਕਮਿਊਨਿਟੀ ਐਕਸਪੀਰੀਅੰਸ ਆਫਰ ਕਰਦੇ ਆ, ਉਹ ਕਾਫੀ ਵਧੀਆ। ਇੱਥੇ ਤੁਸੀਂ ਦੂਜੇ ਐਕਸਪੀਰੀਅੰਸ ਦੇ ਨਾਲ ਆਪਣੀ ਜਿਹੜੀ ਸਟ੍ਰੈਟਜੀਜ਼ ਆ ਉਹ ਡਿਸਕਸ ਕਰ ਸਕਦੇ ਹੋ, ਉਹਨਾਂ ਦੇ ਐਕਸਪੀਰੀਅੰਸ ਤੋਂ ਸਿੱਖ ਸਕਦੇ ਹੋ। ਤੇ ਜੇਕਰ ਇਹ ਕਮਿਊਨਿਟੀ ਫੀਚਰ ਦੀ ਗੱਲ ਕਰੀਏ ਤਾਂ ਇਹ ਫਰੰਟ ਪੇਜ ਦੇ ਵਿੱਚ ਕਾਫੀ ਬੈਟਰ ਹੈ, ਕਿਉਂਕਿ ਉਹਨਾਂ ਦਾ ਕਾਫੀ ਮਾਡਰਨ UI UX ਹੈ। ਹੁਣ ਸਾਡੀ ਅਗਲੀ ਰਿਕਮੈਂਡੇਸ਼ਨ ਹੈ ਨਿਓ ਸਟਾਕਸ। ਨਿਓ ਸਟਾਕ ਇੱਕ ਇੰਡੀਅਨ ਫਿਨਟੈਕ ਕੰਪਨੀ ਦਾ ਪ੍ਰੋਡਕਟ ਹੈ। ਮਨੀ ਬਾਈ ਦੀ ਤਰ੍ਹਾਂ ਇੱਥੇ ਵੀ ਤੁਹਾਨੂੰ 1 ਕਰੋੜ ਤੱਕ ਦੀ ਵਰਚੁਅਲ ਮਨੀ ਮਿਲਦੀ ਹੈ, ਜਿਹਨੂੰ ਕਿ ਤੁਸੀਂ equities, future and options, commodities ਵਗੈਰਾ ਦੇ ਵਿੱਚ ਟ੍ਰੇਡਿੰਗ ਲਈ ਯੂਜ਼ ਕਰ ਸਕਦੇ ਹੋ। ਹੁਣ ਸੱਚ ਦੱਸਾਂ ਤਾਂ ਪਹਿਲਾਂ ਤੁਹਾਨੂੰ ਇੱਥੇ 10 ਲੱਖ ਦੀ ਵਰਚੁਅਲ ਮਨੀ ਮਿਲਦੀ ਹੈ, ਜਿਹਨੂੰ ਕਿ ਟੌਪ ਅਪ ਕਰਕੇ ਤੁਸੀਂ 1 ਕਰੋੜ ਤੱਕ ਕਰ ਸਕਦੇ ਹੋ। ਮਨੀ ਬਾਈ ਤੇ DSIJ ਦੀ ਤਰ੍ਹਾਂ ਜਿਹੜਾ ਨਿਓ ਸਟਾਕਸ ਉਹ ਕੰਪਲੀਟਲੀ ਫ੍ਰੀ ਨਹੀਂ ਹੈ। ਇਹਦੇ ਚਾਰ ਵੇਰੀਐਂਟ ਆਉਂਦੇ ਆ: ਟਰਾਇਲ, ਬੇਸਿਕ, ਸਿਲਵਰ ਤੇ ਗੋਲਡ। ਜਿਹੜਾ ਟਰਾਇਲ ਆ, ਉੱਥੇ ਤੁਹਾਨੂੰ 3 ਦਿਨ ਦਾ ਫ੍ਰੀ ਟਰਾਇਲ ਮਿਲ ਜਾਂਦਾ। ਉਸ ਤੋਂ ਬਾਅਦ ਤੁਹਾਨੂੰ ਬੇਸਿਕ ਦੇ ਵਿੱਚ ਅਪਗ੍ਰੇਡ ਕਰਨਾ ਪੈਂਦਾ, ਜਿਹਦੀ ਕਿ ਮੰਥਲੀ ਫੀਸ 280 ਰੁਪਏ ਪਰ ਮੰਥ ਹੈ। ਬੇਸਿਕ ਵੇਰੀਐਂਟ ਦੇ ਵਿੱਚ ਤੁਸੀਂ ਇੱਕ ਦਿਨ ਦੇ ਵਿੱਚ ਮੈਕਸਿਮਮ 3 ਟ੍ਰੇਡ ਕਰ ਸਕਦੇ ਹੋ।
ਤੇ ਇਹਦੇ ਵਿੱਚ ਮਿਲਦਾ ਵੀ ਤੁਹਾਨੂੰ ਸਿਰਫ 5 ਲੱਖ ਰੁਪਏ ਹੀ ਹੈ ਤੇ ਟੌਪ ਅਪ ਕਰਨ ਦਾ ਤੁਹਾਨੂੰ ਐਕਸਟਰਾ ਪੈਸਾ ਦੇਣਾ ਪੈਂਦਾ ਹੈ। ਹੁਣ ਇਹਨਾਂ ਦਾ ਜਿਹੜਾ ਸਭ ਤੋਂ ਮਹਿੰਗਾ ਵੇਰੀਐਂਟ ਹੈ, ਗੋਲਡ ਵੇਰੀਐਂਟ, ਉਹਦੇ 1120 ਰੁਪਏ ਪਰ ਮੰਥ ਚਾਰਜੇਸ ਹੈ, ਜਿਹਦੇ ਵਿੱਚ ਤੁਹਾਨੂੰ ਐਪ ਦਾ ਪੂਰਾ ਐਕਸੈਸ ਮਿਲ ਜਾਂਦਾ ਹੈ। ਜੇ ਮੈਂ ਗੱਲ ਕਰਾਂ, 1 ਕਰੋੜ ਦਾ ਵਰਚੁਅਲ ਕੈਸ਼ ਮਿਲ ਜਾਂਦਾ ਹੈ, ਅਨਲਿਮਟਿਡ ਮਨੀ ਟੌਪ ਅਪ ਕਰਨ ਦਾ ਆਪਸ਼ਨ ਮਿਲ ਜਾਂਦਾ ਹੈ, ਐਨਾਲਾਈਜ਼ਰ ਆਪਸ਼ਨ ਮਿਲ ਜਾਂਦਾ ਹੈ, ਇਨਬਿਲਟ ਸਟ੍ਰੈਟਜੀਜ਼ ਮਿਲ ਜਾਂਦੀਆਂ ਨੇ, ਮਤਲਬ ਕਿ ਹਰ ਇੱਕ ਚੀਜ਼ ਦਾ ਐਕਸੈਸ ਮਿਲ ਜਾਂਦਾ ਹੈ। ਹੁਣ ਜਿਹੜਾ ਨਿਓ ਸਟਾਕਸ ਹੈ, ਇਹਦਾ ਇੰਟਰਫੇਸ ਵੀ ਕਾਫੀ ਮਾਡਰਨ ਹੈ ਤੇ ਜੇਕਰ ਡਾਟਾ ਦੀ ਗੱਲ ਕਰੀਏ ਤਾਂ ਉਹ ਵੀ ਰੀਅਲ ਟਾਈਮ ਅਪਡੇਟ ਹੋ ਜਾਂਦਾ ਹੈ। ਬਟ ਜੇਕਰ 1120 ਰੁਪਏ ਪਰ ਮੰਥ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਸ਼ਾਇਦ ਇੰਨਾ ਵਰਥ it ਨਹੀਂ ਹੈ। ਹੁਣ ਪੰਜਵੇਂ ਨੰਬਰ ਤੇ ਆਉਂਦਾ tradingview. Tradingview ਇੱਕ US based fintech company ਦਾ ਪ੍ਰੋਡਕਟ ਹੈ ਤੇ ਇੰਡੀਆ ਦੇ ਵਿੱਚ ਵੀ tradingview ਕਾਫੀ ਪਪੂਲਰ ਹੈ ਤੇ ਗਲੋਬਲੀ ਗੱਲ ਕਰਾਂ ਤਾਂ tradingview ਬਿਗੇਸਟ ਪਲੇਅਰ ਹੈ ਪੇਪਰ ਟ੍ਰੇਡਿੰਗ ਦੇ ਤੌਰ ਤੇ। ਹੁਣ ਜੇਕਰ ਤੁਸੀਂ ਸਟਾਕ ਮਾਰਕੀਟ ਦੇ ਅਲੱਗ-ਅਲੱਗ ਚਾਰਟਸ, ਟੈਕਨੀਕਲ ਪੈਰਾਮੀਟਰ ਬਾਰੇ ਸਿੱਖਣਾ ਹੈ ਤਾਂ tradingview ਮੇਰੇ ਖਿਆਲ ਨਾਲ ਸਭ ਤੋਂ ਬੈਸਟ ਪਲੇਟਫਾਰਮ ਹੋ ਸਕਦਾ ਹੈ। tradingview ਤੇ ਇਨੀਸ਼ੀਅਲੀ ਤੁਹਾਨੂੰ 1 ਲੱਖ US dollar ਮਿਲ ਜਾਂਦਾ ਹੈ, ਯਾਨੀ ਕਿ ਅਪਰੋਕਸੀਮੇਟਲੀ 83 ਲੱਖ ਰੁਪਏ। ਹੁਣ ਨਿਓ ਸਟਾਕਸ ਦੀ ਤਰ੍ਹਾਂ 1000 ਰੁਪਏ ਪਰ ਮੰਥ ਹੈ ਤੇ ਸਭ ਤੋਂ ਮਹਿੰਗਾ 4000 ਰੁਪਏ ਪਰ ਮੰਥ ਹੈ। ਹੁਣ ਜਿਹੜਾ ਇਹਨਾਂ ਦਾ ਸਭ ਤੋਂ ਮਹਿੰਗਾ ਵਾਲਾ ਪਲਾਨ ਹੈ, ਉਹ ਪ੍ਰੋ ਟ੍ਰੇਡਰਸ ਦੇ ਲਈ ਹੈ। ਜੇਕਰ ਤੁਸੀਂ ਸਿਰਫ ਸਿੱਖਣੀ ਹੈ ਤਾਂ ਮੇਰੇ ਖਿਆਲ ਨਾਲ ਤੁਹਾਡਾ ਸਸਤੇ ਵਾਲੇ ਪਲਾਨ 'ਚ ਹੀ ਕੰਮ ਸਰ ਜਾਏਗਾ, ਬਟ ਜੇਕਰ ਅਪਗ੍ਰੇਡ ਕਰਨਾ ਵੀ ਹੈ ਤਾਂ tradingview ਤੁਹਾਨੂੰ 30 ਦਿਨ ਦਾ ਫ੍ਰੀ ਟ੍ਰਾਇਲ ਵੀ ਦਿੰਦਾ ਹੈ। ਬੇਸਿਕ ਵਾਲੇ ਪਲਾਨ 'ਚ ਤੁਸੀਂ ਇੱਕ ਟੈਬ ਤੇ ਸਿਰਫ ਦੋ ਹੀ ਚਾਰਟ ਖੋਲ੍ਹ ਪਾਓਗੇ ਤੇ ਇੱਕ ਚਾਰਟ ਦੇ ਵਿੱਚ ਮੈਕਸਿਮਮ 5 ਇੰਡੀਕੇਟਰ ਹੀ ਲਾ ਪਾਓਗੇ। ਤੇ ਜੇਕਰ ਪ੍ਰੀਮੀਅਮ ਵਾਲੇ ਦੀ ਗੱਲ ਕਰੀਏ ਤਾਂ ਓਬਵੀਅਸਲੀ ਉੱਥੇ ਇਦਾਂ ਦੀ ਕੋਈ ਰਿਸਟ੍ਰਿਕਸ਼ਨ ਨਹੀਂ ਹੈ। tradingview ਦੇ ਚਾਰਟਸ ਨੂੰ ਤੁਸੀਂ ਲੀਡਿੰਗ ਡੀਮੈਟ ਅਕਾਊਂਟਸ ਜਿਵੇਂ ਕਿ ਜ਼ੀਰੋਧਾ, ਅਪਸਟਾਕਸ, ਗਰੋ ਦੇ ਅਕਾਊਂਟਸ ਨਾਲ ਵੀ ਇੰਟੀਗ੍ਰੇਟ ਕਰ ਸਕਦੇ ਹੋ। ਤੁਹਾਨੂੰ ਇਹਨਾਂ ਅਕਾਊਂਟਸ ਦੇ ਚਾਰਟਸ ਵੀ ਤੁਹਾਡੀ ਟ੍ਰੇਡਿੰਗ ਐਪ ਦੇ ਵਿੱਚ ਹੀ ਦਿਖਣੇ ਸ਼ੁਰੂ ਹੋ ਜਾਣਗੇ। ਆਲ ਇਨ ਆਲ ਇਹ ਕਾਫੀ ਵਧੀਆ ਆਪਸ਼ਨ ਹੈ ਜੇਕਰ ਤੁਸੀਂ ਇਨਵੈਸਟਿੰਗ ਦੇ ਟੈਕਨੀਕਲ ਐਸਪੈਕਟ ਸਿੱਖਣਾ ਚਾਹੁੰਦੇ ਹੋ। ਤੁਸੀਂ ਫ੍ਰੀ ਵਰਜਨ ਤੋਂ ਸ਼ੁਰੂ ਕਰ ਸਕਦੇ ਹੋ, ਜੇਕਰ ਜ਼ਰੂਰਤ ਪੈਂਦੀ ਹੈ ਤਾਂ ਅਪਗ੍ਰੇਡ ਵੀ ਕਰ ਸਕਦੇ ਹੋ। ਹੁਣ ਲਾਸਟ ਦੇ ਵਿੱਚ ਆਉਂਦਾ ਹੈ ਸੈਂਸੀਬਲ। ਸੈਂਸੀਬਲ ਬਾਕੀ ਟ੍ਰੇਡਿੰਗ ਪਲੇਟਫਾਰਮਸ ਦੀ ਤਰ੍ਹਾਂ ਨਹੀਂ ਹੈ। ਇੱਥੇ ਤੁਹਾਨੂੰ ਕੋਈ ਵਰਚੁਅਲ ਮਨੀ ਨਹੀਂ ਮਿਲਦੀ। ਇਹ ਪਲੇਟਫਾਰਮ ਸਿਰਫ ਆਪਸ਼ਨ ਟ੍ਰੇਡਿੰਗ ਨੂੰ ਸਿੱਖਣ ਦੇ ਲਈ ਹੈ। ਜੀ ਹਾਂ, ਇੱਥੇ ਤੁਸੀਂ ਸਿਰਫ ਆਪਸ਼ਨ ਟ੍ਰੇਡਿੰਗ ਦੀ ਸਟ੍ਰੈਟਜੀ ਸਿੱਖ ਸਕਦੇ ਹੋ। ਬੇਸਿਕਲੀ ਇੱਕ ਐਜੂਕੇਸ਼ਨਲ ਪਲੇਟਫਾਰਮ ਦੀ ਤਰ੍ਹਾਂ ਹੈ। ਸੈਂਸੀਬਲ ਨੂੰ ਤੁਸੀਂ ਇੰਡੀਆ ਦੇ ਲੀਡਿੰਗ ਬ੍ਰੋਕਰਸ ਜਿਵੇਂ ਕਿ ਜ਼ਰੋਧਾ, ਐਲਿਸ ਬਲੂ, 5 ਪੈਸਾ, ICICI direct, Angel broking ਦੇ ਨਾਲ ਇੰਟੀਗ੍ਰੇਟ ਕਰ ਸਕਦੇ ਹੋ। ਸੈਂਸੀਬਲ ਦੇ ਵੀ ਤਿੰਨ ਅਲੱਗ-ਅਲੱਗ ਪਲਾਨਸ ਆਉਂਦੇ ਨੇ। ਬੇਸਿਕ ਵਾਲਾ ਜਿਹੜਾ ਕਿ ਫ੍ਰੀ ਹੈ, ਉਹਦੇ ਵਿੱਚ ਕਾਫੀ ਚੀਜ਼ਾਂ ਕਵਰਡ ਨੇ ਤੇ ਜਿਹੜਾ ਪ੍ਰੋ ਹੈ ਉਹ ਐਡਵਾਂਸ ਟ੍ਰੇਡਰਸ ਦੇ ਲਈ ਹੈ, ਜਿਹੜਾ ਕਿ 1300 ਰੁਪਏ ਪਰ ਮੰਥ ਚਾਰਜ ਕਰਦਾ ਹੈ। ਆਲ ਇਨ ਆਲ ਜੇਕਰ ਤੁਸੀਂ ਆਪਸ਼ਨ ਟ੍ਰੇਡਿੰਗ ਕਰਨ ਬਾਰੇ ਸੋਚ ਰਹੇ ਹੋ ਤਾਂ ਫਿਰ ਇਹ ਤੁਹਾਡੇ ਲਈ ਇੱਕ ਵਧੀਆ ਪਲੇਟਫਾਰਮ ਹੋ ਸਕਦਾ ਹੈ। ਸੈਂਸੀਬਲ ਤੇ ਤੁਸੀਂ ਆਪਣੀ ਸਟ੍ਰੈਟਜੀਜ਼ ਪ੍ਰੈਕਟਿਸ ਕਰ ਸਕਦੇ ਹੋ ਅਸਲੀ ਪੈਸਾ ਇਨਵੈਸਟ ਕਰਨ ਤੋਂ ਪਹਿਲਾਂ। ਸੋ ਇਹ ਸੀ ਸਾਡੀਆਂ ਪੰਜ ਰੈਕਮੈਂਡੇਸ਼ਨ। ਕਮੈਂਟ ਸੈਕਸ਼ਨ ਦੇ ਵਿੱਚ ਜਰੂਰ ਦੱਸਿਓ ਵੀ ਤੁਸੀਂ ਕਿਹੜਾ ਪਲੇਟਫਾਰਮ ਯੂਜ਼ ਕਰਨ ਬਾਰੇ ਸੋਚ ਰਹੇ ਹੋ। ਜਲਦੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। Till then, bekifaayati.